ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਹਾਲ ਹੀ 'ਚ ਪੰਜਾਬ ਪੁਲਿਸ ਨੂੰ ਸ਼੍ਰੀ ਅਮਰਨਾਥ ਯਾਤਰਾ ਲਈ ਜਾਣ ਵਾਲੇ ਸ਼ਰਧਾਲੂਆਂ ਲਈ ਨਿਰਵਿਘਨ ਅਤੇ ਸੁਰੱਖਿਅਤ ਲਾਂਘੇ ਨੂੰ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਇਸ ਦੇ ਮੱਦੇਨਜ਼ਰ Special Director General of Police ਕਾਨੂੰਨ ਅਤੇ ਵਿਵਸਥਾ ਅਰਪਿਤ ਸ਼ੁਕਲਾ ਨੇ ਸੰਬੰਧੀ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਪੁਲਿਸ, ਫੌਜ, ਸਿਵਲ ਪ੍ਰਸ਼ਾਸਨ ਅਤੇ ਹੋਰ ਸੁਰੱਖਿਆ ਏਜੰਸੀਆਂ ਦੀ ਉੱਚ ਪੱਧਰੀ ਮੀਟਿੰਗ ਦੀ ਪ੍ਰਧਾਨਗੀ ਕੀਤੀ। ਪਠਾਨਕੋਟ 'ਚ ਹੋਈ ਇਹ ਮੀਟਿੰਗ ਚੱਲ ਰਹੀ ਅਮਰਨਾਥ ਯਾਤਰਾ ਲਈ ਰਣਨੀਤਿਕ ਤਿਆਰੀਆਂ ਦੇ ਵੱਖ-ਵੱਖ ਪਹਿਲੂਆਂ, ਜਿਵੇਂ ਪੁਲਿਸ ਦੀ ਤੈਨਾਤੀ, ਸੁਰੱਖਿਆ ਉਪਾਅ, ਆਵਾਜਾਈ ਪ੍ਰਬੰਧਨ ਅਤੇ ਆਫਤ ਪ੍ਰਬੰਧਨ ਤੇ ਕੇਂਦਰਿਤ ਸੀ। ਇਸ ਮੀਟਿੰਗ ਦੌਰਾਨ ਕੋਟ ਭੱਟੀਆਂ ਪਿੰਡ ਬਮਿਆਲ 'ਚ ਹਥਿਆਰਬੰਦ ਸ਼ੱਕੀ ਵਿਅਕਤੀਆਂ ਦੇ ਦੇਖੇ ਜਾਣ ਅਤੇ ਕਠੂਆ ਜ਼ਿਲ੍ਹੇ 'ਚ ਹਥਿਆਰਬੰਦ ਸ਼ੱਕੀ ਵਿਅਕਤੀ ਨਾਲ ਹੋਈ ਮੁੱਠਭੇੜ ਵਾਲੀਆਂ ਤਾਜ਼ਾ ਘਟਨਾਵਾਂ ਤੇ ਵੀ ਧਿਆਨ ਕੇਂਦਰਿਤ ਕੀਤਾ ਗਿਆ। ਮੀਟਿੰਗ 'ਚ ਪੰਜਾਬ ਪੁਲਿਸ, ਜੰਮੂ ਕਸ਼ਮੀਰ ਪੁਲਿਸ, ਹਿਮਾਚਲ ਪ੍ਰਦੇਸ਼ ਪੁਲਿਸ, ਭਾਰਤੀ ਫੌਜ, ਭਾਰਤੀ ਹਵਾਈ ਫੌਜ, ਸੀਮਾ ਸੁਰੱਖਿਆ ਬਲ ਅਤੇ ਹੋਰ ਕੇਂਦਰੀ ਏਜੰਸੀਆਂ ਦੇ ਸੀਨੀਅਰ ਅਧਿਕਾਰੀਆਂ ਸ਼ਾਮਲ ਸਨ। ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਨੇ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਅੰਤਰਰਾਸ਼ਟਰੀ ਸਰਹੱਦ ਨੂੰ ਸੁਰੱਖਿਅਤ ਕਰਨ ਅਤੇ ਸ਼੍ਰੀ ਅਮਰਨਾਥ ਯਾਤਰਾ ਲਈ ਜਾਣ ਵਾਲੇ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਬਾਰੇ ਵਿਚਾਰ ਵਟਾਂਦਰਾ ਕੀਤਾ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਪੰਜਾਬ ਪੁਲਿਸ ਦੇ 550 ਜਵਾਨ, ਐਸਓਜੀ, ਸਨਾਈਪਰ ਟੀਮਾਂ, ਬੰਬ ਨਿਰੋਧਕ ਦਸਤਿਆਂ ਅਤੇ ਹੋਰ ਕਮਾਂਡੋ ਯੂਨਿਟਾਂ ਦੀ ਤੈਨਾਤੀ ਨਾਲ ਸੁਰੱਖਿਆ ਪੱਧਰ 'ਚ ਹੋਰ ਵਾਧਾ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪੰਜਾਬ ਪੁਲਿਸ ਵੱਲੋਂ 8 ਦੂਜੀ ਕਤਾਰ ਦੇ ਰੱਖਿਆ ਨਾਕੇ ਸਥਾਪਿਤ ਕੀਤੇ ਗਏ ਨੇ।
ਅੱਜ ਪਠਾਨਕੋਟ ਦੇ ਵਿੱਚ ਇੱਕ ਜੁਆਇੰਟ ਕੋਆਰਡੀਨੇਸ਼ਨ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ BSF, Army, Air Force, central agencies, Jammu and Kashmir Police ਦੇ ਔਰ ਹਿਮਾਚਲ ਪੁਲਿਸ ਦੇ ਸਾਰੇ ਅਫਸਰਾਂ ਨੇ ਭਾਗ ਲਿਆ। ਇਹਦੇ ਵਿੱਚ ਸੈਂਟਰਲ ਪੈਰਾਮਿਲਟਰੀ ਫੋਰਸਸ ਦੇ ਵੀ ਅਫਸਰਾਂ ਨੇ ਭਾਗ ਲਿਆ। ਔਰ ਸਾਡੇ ਜਿਹੜੇ ਦੋ ਮੇਨ ਚੈਲੰਜਸ ਇਸ ਵੇਲੇ ਹੈ, ਇੱਕ ਤਾਂ ਜਿਹੜੇ ਅਮਰਨਾਥ ਯਾਤਰਾ ਦੇ ਯਾਤਰੀ ਸਾਡੇ ਪੰਜਾਬ ਵਿੱਚੋਂ ਆ ਰਹੇ ਆ, ਉਹਨਾਂ ਦੀ ਸੁਰੱਖਿਆ, ਔਰ ਦੂਸਰੀ ਜਿਹੜਾ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ, ਉੱਥੋਂ ਇਨਫਿਲਟ੍ਰੇਸ਼ਨ ਦੀ ਬਿਡ ਨੂੰ ਖਤਮ ਕਰਨਾ ਔਰ ਰੋਕਣਾ, ਇਹ ਸਾਡੇ ਪ੍ਰਾਈਮ ਦੋ ਸਬਜੈਕਟ ਸੀਗੇ। ਇਹ ਦੋਵੇਂ ਵਿਸ਼ਿਆਂ ਤੇ ਗਹਿਨ ਚਰਚਾ ਕੀਤੀ ਗਈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਜਿਹੜਾ ਸ਼ੰਭੂ ਬਾਰਡਰ ਤੋਂ ਪਠਾਨਕੋਟ ਤੱਕ ਦਾ ਏਰੀਆ ਲੱਗਦਾ ਹੈ, ਜਿਸ ਦੇ ਵਿੱਚ ਜ਼ਿਆਦਾਤਰ ਯਾਤਰੀ ਟਰੈਵਲ ਕਰਦੇ ਆ, ਇਸ ਨੂੰ 6 ਸੈਕਟਰਸ ਦੇ ਵਿੱਚ ਵੰਡਿਆ ਗਿਆ ਹੈ। ਹਰੇਕ ਸੈਕਟਰ ਦੇ ਵਿੱਚ ਇੱਕ ਕਮਾਂਡੈਂਟ ਰੈਂਕ ਦਾ ਅਫਸਰ ਲਗਾਇਆ ਗਿਆ ਹੈ। ਇਸੇ ਤਰ੍ਹਾਂ ਪਠਾਨਕੋਟ ਤੋਂ ਅੰਮ੍ਰਿਤਸਰ ਦਾ ਜਿਹੜੀ ਸੜਕ ਜਾਂਦੀ ਹੈ, ਇਸ ਦੇ ਉੱਤੇ ਵੀ ਢੁਕਵਾਂ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਅੱਜ ਦੀ ਇਸ ਮੀਟਿੰਗ ਦੇ ਵਿੱਚ ਅਸੀਂ ਆਉਣ ਵਾਲਾ ਜਿਹੜਾ ਸਾਡਾ ਬਾਰਿਸ਼ ਦਾ ਸੀਜ਼ਨ ਹੈ, ਸਾਡੇ ਰਿਵਰਾਈਨ ਏਰੀਆਜ਼ ਹੈਗੇ ਆ ਪਾਕਿਸਤਾਨ ਦੇ ਨਾਲ ਲੱਗਦੇ, ਉਹਦੇ ਵਿੱਚ ਕਿਸ ਤਰ੍ਹਾਂ ਦੀ ਸੁਰੱਖਿਆ ਕੀਤੀ ਜਾਵੇ ਤਾਂ ਕਿ ਕੋਈ ਇਨਫਿਲਟ੍ਰੇਸ਼ਨ ਨਾ ਹੋ ਸਕੇ, ਇਸ ਦੇ ਉੱਤੇ ਇੱਕ ਸਟ੍ਰੈਟਜੀ ਬਣਾਈ ਹੈ। ਔਰ ਮੈਨੂੰ ਯਕੀਨ ਹੈ ਕਿ ਜਿਸ ਤਰ੍ਹਾਂ ਅਸੀਂ ਕੋਆਰਡੀਨੇਟਿਡ ਇੱਕ ਐਫਰਟ ਆਰਮੀ, BSF, Air Force, paramilitary forces. ਲੋਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਜਦੋਂ ਵੀ ਉਹਨਾਂ ਨੂੰ ਕੋਈ ਸ਼ੱਕੀ ਚੀਜ਼, ਸ਼ੱਕੀ ਵਿਅਕਤੀ ਨਜ਼ਰ ਆਂਦਾ ਹੈ, ਉਹ ਜ਼ਰੂਰ ਸਾਡੇ ਨਾਲ ਤਾਉਨ ਕਰਨ। ਸਾਡੇ ਕੰਟਰੋਲ ਰੂਮ ਵੀ ਹੈ, 112 ਨੰਬਰ ਹੈ, ਜਾਂ ਇੱਥੇ ਇੱਕ ਇੰਟੀਗ੍ਰੇਟਿਡ ਚੈੱਕ ਪੋਸਟ ਬਣਾਈ ਗਈ ਹੈ ਪਠਾਨਕੋਟ 'ਚ, ਜਿਨ੍ਹਾਂ ਦਾ ਨੰਬਰ ਸਾਰਵਜਨਿਕ ਕੀਤਾ ਹੋਇਆ ਹੈ। ਲੋਕਾਂ ਨੂੰ ਮੈਂ ਬੇਨਤੀ ਕਰਾਂਗਾ, ਜਦੋਂ ਵੀ ਕੋਈ ਸ਼ੱਕੀ ਵਿਅਕਤੀ ਉਹਨਾਂ ਨੂੰ ਨਜ਼ਰ ਆਏ, ਸਾਡੇ ਨਾਲ ਸਾਂਝੀ ਕਰਨ ਔਰ ਅਸੀਂ ਇਮੀਡੀਏਟਲੀ ਉਸ ਨੂੰ ਵੈਰੀਫਾਈ ਕਰਕੇ ਅਸੀਂ ਤੁਹਾਡੇ ਤੱਕ ਸਾਹਮਣੇ ਆਵਾਂਗੇ ਕਿ ਉਹਦੇ 'ਚ ਕੀ ਸੱਚਾਈ ਹੈ।